ਟੁਕੜੀ NCC commandant Punjab battalion 20 ਲੜਕਿਆਂ ਦੀ ਹੈ, ਜਿਸ ਦੀ ਅਗਵਾਈ ਕਰ ਰਿਹਾ ਹੈ ਪਲਟੂਨ ਕਮਾਂਡਰ ਸੰਜਮਪ੍ਰੀਤ ਸਿੰਘ। ਅਗਲੀ ਟੁਕੜੀ NCC Punjab battalion 20 ਲੜਕੀਆਂ ਦੀ ਹੈ, ਜਿਸ ਦੀ ਅਗਵਾਈ ਕਰ ਰਹੀ ਹੈ ਪਲਟੂਨ ਕਮਾਂਡਰ ਰਾਜਵੀਰ ਕੌਰ। ਇਸ ਤੋਂ ਅਗਲੀ ਟੁਕੜੀ ਨੇਵਲ 3rd Punjab battalion ਦੀ ਹੈ, ਜਿਸ ਦੀ ਅਗਵਾਈ ਕਰ ਰਿਹਾ ਪਲਟੂਨ ਕਮਾਂਡਰ ਹਰਪ੍ਰੀਤ ਰਾਏ। ਉਧਰ ਧੋੜਾ ਬਖੇਰਦਾ ਹੋਇਆ। ਬਹੁਤ ਹੀ ਸ਼ਾਨਦਾਰ ਮਾਰਚ ਪਾਸਟ। ਕੌਮੀ ਤਿਰੰਗੇ ਤੇ ਸਾਡੇ ਮੁੱਖ ਮਹਿਮਾਨ ਜੀ ਨੂੰ ਸਲਾਮੀ ਦਿੰਦੇ ਹੋਏ ਮਾਰਚ ਪਾਸਟ। ਫੋਰਸ ਦੇ ਜਵਾਨਾਂ, police Punjab home guard, scout guide 10 ਦੀਆਂ ਟੁਕੜੀਆਂ ਵੱਲੋਂ ਸ਼ਾਨਦਾਰ ਮਾਰਚ ਪਾਸਟ ਕਰਕੇ ਸਾਡੇ ਮੁੱਖ ਮਹਿਮਾਨ ਜੀ ਨੂੰ ਤਿਰੰਗੇ ਨੂੰ ਸਲਾਮੀ ਦਿੰਦੇ ਹੋਏ ਪ੍ਰਦਰਸ਼ਨ ਕਰ ਰਿਹਾ ਪੁਲਿਸ ਅਤੇ ਆਰਮੀ ਬੈਂਡ ਦੇ ਜਵਾਨ, ਜੋ ਬਠਿੰਡਾ ਵਾਸੀਆਂ ਵਿੱਚ ਇਹਨਾਂ ਪਲਾਂ ਲਈ ਦੇਸ਼ ਭਗਤੀ ਦੀ ਭਾਵਨਾ ਨੂੰ ਉਤਪੰਨ ਕਰ ਰਹੇ ਹਨ।